ਪ੍ਰਿੰਕਲ ਜੀ, ਕੀ ਗੱਲ ਹੋਈ? ਕਿਹੜੇ ਕੇਸ ਚ? ਇਹ ਨਵੇਂ ਕੇਸ ਚ ਕਿ ਪੁਰਾਣੇ ਕੇਸ ਚ?
ਝੂਠਾ ਪਰਚਾ ਬਸ।
30 ਅਗਸਤ ਨੂੰ ਤੇ ਜੱਜ ਸਾਹਿਬ ਨੇ ਕੰਡੀਸ਼ਨ ਲਗਾਈ ਸੀ ਕਿ ਬਾਹਰ ਆ ਕੇ ਸੋਸ਼ਲ ਮੀਡੀਆ ਉੱਤੇ ਕੋਈ ਵੀ ਆਪੱਤੀਜਨਕ ਜਿਹੜੀ ਹੈਗੀ ਆ ਉਹ ਵੀਡੀਓ ਨਹੀਂ ਪਾਏਗਾ, ਨਾ ਹੀ ਗਲਤ ਬੋਲੇਗਾ।
ਅੱਛਾ ਜੀ।
ਬਟ ਉਹ ਇਹਨੇ ਜਿਹੜੀਆਂ ਕੰਡੀਸ਼ਨ ਸੀਗੀਆਂ ਉਹ ਵਾਇਲੇਟ ਕੀਤੀਆਂ। ਤੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਇੱਕ FIR ਇਹਦੇ ਤੇ ਹੋਰ ਕੀਤੀ ਹੈ। ਉਹਦੇ 'ਚ ਇਹ ਦੁਬਾਰਾ ਵਕੀਲ ਸਾਹਿਬਾਨ ਨੂੰ ਔਰ ਮੁਦਈ ਨੂੰ, ਪ੍ਰੋਸੀਕਿਊਸ਼ਨ ਨੂੰ ਇਹਨੇ ਭੱਦੀ ਸ਼ਬਦਾਵਲੀ ਦੁਬਾਰਾ ਆ ਕੇ ਵਰਤੀ ਸੀ।
ਤਾਂ ਪੁਰਾਣੀ ਬੇਲ ਦੀ ਹੋਈ ਸੀ ਪਹਿਲਾਂ ਇੱਕ ਮੁਕੱਦਮੇ 'ਚ, ਰਮਨ ਨਗਰ ਤੋਂ, ਤੇ ਬੇਲ ਕੈਂਸਲ ਹੋਈ।
ਕੁਝ ਮੁਲਾਜ਼ਮਾਂ ਦਾ ਵੀ ਲਿਆ, ਮੇਰੇ ਨਾਲ ਆਹ ਹੋਇਆ, ਜੇਲ੍ਹ 'ਚ ਮੇਰੇ ਨਾਲ ਇਦਾਂ ਹੋਇਆ, ਜੋ ਇਦਾਂ ਦੀਆਂ ਗੱਲਾਂ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀਆਂ ਹੁੰਦੀਆਂ, ਮੈਨੂੰ ਲੱਗਦਾ ਕਿ ਉਹ ਬਾਹਰ ਆ ਕੇ ਨਹੀਂ ਕਰਨੀਆਂ ਚਾਹੀਦੀਆਂ ਜਦ ਤੱਕ ਉਹ
ਜੀ।
ਫੇਸਬੁੱਕ ਤੇ ਇੰਟਰਵਿਊ ਦੇ ਕੇ ਲਾਈਵ ਐਡਵੋਕੇਟ ਨੂੰ ਗਲਤ ਬੋਲਿਆ ਸੀ।
ਅੱਛਾ ਜੀ।
ਤੁਸੀਂ ਜੁੜੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ ਥਾਪਰ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਗੁਰਵਿੰਦਰ ਸਿੰਘ ਪ੍ਰਿੰਕਲ, ਬਿਲਕੁਲ ਜੀ, ਜੂਤਾ ਕਾਰੋਬਾਰੀ ਅਤੇ ਫੇਸਬੁੱਕ ਇਨਫਲੂਐਂਸਰ ਗੁਰਵਿੰਦਰ ਸਿੰਘ ਪ੍ਰਿੰਕਲ ਨੂੰ ਪੁਲਿਸ ਪੱਖੋਂ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਪਹਿਲਾਂ ਐਡਵੋਕੇਟ ਗਗਨਪ੍ਰੀਤ ਸਿੰਘ ਵੱਲੋਂ ਇੱਕ ਮਾਮਲਾ ਦਿੱਤਾ ਗਿਆ ਸੀ, ਸ਼ਿਕਾਇਤ ਦਿੱਤੀ ਗਈ ਸੀਗੀ ਕਿ ਜਿਸ ਦੇ ਵਿੱਚ ਉਹਨਾਂ ਦੀ ਜਿਹੜੀ ਵਾਈਫ ਹੈ ਉਸ ਨੂੰ ਭੱਦੀ ਸ਼ਬਦਾਵਲੀ ਜਿਹੜੀ ਵਰਤਣ ਕਰਕੇ ਗੁਰਵਿੰਦਰ ਸਿੰਘ ਪ੍ਰਿੰਕਲ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ, ਜਿਸ ਤੋਂ ਬਾਅਦ ਮਾਨਯੋਗ ਕੋਰਟ ਵੱਲੋਂ ਜ਼ਮਾਨਤ ਦਿੱਤੀ ਗਈ ਸੀ। ਜ਼ਮਾਨਤ ਦੇ ਵਿੱਚ ਜਿਹੜੀਆਂ ਸ਼ਰਤਾਂ ਰੱਖੀਆਂ ਗਈਆਂ ਸੀਗੀਆਂ ਕਿ ਗੁਰਵਿੰਦਰ ਸਿੰਘ ਪ੍ਰਿੰਕਲ ਹੈ ਜਿਹੜਾ ਨਾ ਹੀ ਫੇਸਬੁੱਕ ਉੱਤੇ ਕੋਈ ਗਲਤ ਭੱਦੀ ਸ਼ਬਦਾਵਲੀ ਵਰਤੇਗਾ ਅਤੇ ਨਾ ਹੀ ਜਿਹੜਾ ਅਸਲਾ ਉਹਨੂੰ ਪ੍ਰਮੋਟ ਕਰ ਸਕੇਗਾ। ਜਿਹੜੇ ਐਡਵੋਕੇਟ ਨੇ ਉਹਨਾਂ ਦੇ ਮੁਤਾਬਕ ਇਸ ਨੇ ਉਹਨਾਂ ਨਿਯਮਾਂ ਨੂੰ ਜਿਹੜਾ ਤੋੜਿਆ ਵਾ, ਉਹਨਾਂ ਸ਼ਰਤਾਂ ਨੂੰ ਤੋੜਿਆ ਵਾ ਅਤੇ ਫੇਸਬੁੱਕ ਦੇ ਉੱਤੇ ਆਪ ਦਾ ਅਸਲਾ ਜਿਹੜਾ ਪ੍ਰਮੋਟ ਕੀਤਾ ਹੈ ਅਤੇ ਉਹਨਾਂ ਨੂੰ ਧਮਕੀਆਂ ਵਗੈਰਾ ਮਿਲੀਆਂ ਨੇ। ਹੋਰ ਇਸ ਮਾਮਲੇ ਦੇ ਵਿੱਚ ਕੀ ਐਡਵੋਕੇਟ ਦਾ ਕਹਿਣਾ, ਉਹਨਾਂ ਨਾਲ ਗੱਲਬਾਤ ਕਰਦੇ ਆ। ਪਰ ਇਹ ਵੀ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਮਾਨਯੋਗ ਕੋਰਟ ਵੱਲੋਂ ਇੱਕ ਦਿਨ ਦਾ ਰਿਮਾਂਡ ਵੀ ਮਿਲਿਆ ਗਿਆ ਹੈ, ਜੋ ਸੂਤਰਾਂ ਦੇ ਮੁਤਾਬਕ ਪਤਾ ਲੱਗਾ ਹੈ। ਐਡਵੋਕੇਟ ਨਾਲ ਗੱਲਬਾਤ ਕਰਦੇ ਆ, ਉਹਨਾਂ ਦਾ ਕੀ ਕਹਿਣਾ ਹੈ, ਮਾਮਲਾ ਸਮਝਣ ਦੀ ਕੋਸ਼ਿਸ਼ ਕਰਦੇ ਆ ਕਿ ਇਹ ਮਾਮਲਾ ਕੀ ਸੀਗਾ, ਕਿਹੜਾ ਅਸਲ ਮਾਮਲਾ ਵਾ ਜਿਹਦੇ ਵਿੱਚ ਦੁਬਾਰਾ ਫਿਰ ਪ੍ਰਿੰਕਲ ਦੀ ਗ੍ਰਿਫਤਾਰੀ ਹੋਈ ਹੈ।
ਕੀਤਾ ਗਿਆ ਸੀ, ਕੋਰਟ ਦੇ ਵਿੱਚ ਅਰੈਸਟ ਹੋਈ ਹੈ। ਕਿਹੜੀ ਤਰੀਕ ਚ ਆਇਆ ਸੀ ਇਹ?
ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ, ਇੱਕ ਇਹਦੇ ਤੇ FIR ਦੇ ਵਿੱਚ ਅੱਜ ਤੋਂ ਇੱਕ ਮਹੀਨਾ ਪਹਿਲਾਂ ਇਹਦੀ ਅਰੈਸਟ ਪਈ ਸੀ ਪਿਛਲੀ 19 ਤਰੀਕ ਨੂੰ। ਉਸ 19 ਤਰੀਕ ਨੂੰ ਜਦੋਂ ਜੱਜ ਸਾਹਿਬ ਨੇ ਜਦੋਂ ਇਹਦੀ ਬੇਲ ਡਿਸਾਈਡ ਕੀਤੀ ਸੀ 30 ਅਗਸਤ ਨੂੰ, ਤੇ ਜੱਜ ਸਾਹਿਬ ਨੇ ਕੰਡੀਸ਼ਨ ਲਗਾਈ ਸੀ ਕਿ ਬਾਹਰ ਆ ਕੇ ਸੋਸ਼ਲ ਮੀਡੀਆ ਉੱਤੇ ਕੋਈ ਵੀ ਆਪੱਤੀਜਨਕ ਜਿਹੜੀ ਹੈਗੀ ਆ ਉਹ ਵੀਡੀਓ ਨਹੀਂ ਪਾਏਗਾ, ਨਾ ਹੀ ਗਲਤ ਬੋਲੇਗਾ।
ਅੱਛਾ ਜੀ।
ਬਟ ਉਹ ਇਹਨੇ ਜਿਹੜੀਆਂ ਕੰਡੀਸ਼ਨ ਸੀਗੀਆਂ ਉਹ ਵਾਇਲੇਟ ਕੀਤੀਆਂ। ਉਸ ਮਾਮਲੇ ਦੇ ਵਿੱਚ ਇੱਕ ਤਾਂ ਅੱਜ ਉਸੇ ਕੋਰਟ ਨੇ ਇਹਦੀ ਬੇਲ ਕੈਂਸਲ ਕੀਤੀ ਹੈ।
ਠੀਕ ਹੈ ਜੀ।
ਪਹਿਲਾਂ ਵਾਲੇ ਮੁਕੱਦਮੇ 'ਚ 227/22 'ਚ। ਤੇ ਇਸ ਤੋਂ ਇਲਾਵਾ ਇੱਕ ਮੁਕੱਦਮਾ ਇਹਦੇ ਤੇ ਹੋਰ ਹੋਇਆ ਸੀਗਾ। ਮੈਂ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਦਾ, ਸਾਰੀ ਟੀਮ ਦਾ, ਸਾਰੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਇੱਕ FIR ਇਹਦੇ ਤੇ ਹੋਰ ਕੀਤੀ ਹੈ। ਉਹਦੇ 'ਚ ਇਹ ਦੁਬਾਰਾ ਵਕੀਲ ਸਾਹਿਬਾਨ ਨੂੰ ਔਰ ਮੁਦਈ ਨੂੰ, ਪ੍ਰੋਸੀਕਿਊਸ਼ਨ ਨੂੰ ਇਹਨੇ ਭੱਦੀ ਸ਼ਬਦਾਵਲੀ ਦੁਬਾਰਾ ਆ ਕੇ ਵਰਤੀ ਸੀ। ਉਸ ਕੇਸ ਦੇ ਵਿੱਚ ਡਿਵੀਜ਼ਨ ਨੰਬਰ 5 ਦੇ ਤੇ ਇੱਕ ਹੋਰ FIR ਹੋਈ ਹੈ। ਔਰ ਉਸ ਤੋਂ ਇਲਾਵਾ ਇਹਨੇ ਇੱਕ ਅਸਲਾ ਵੀ ਹੈ ਜਿਹੜਾ ਆਪਣਾ ਜਿਹੜਾ ਵੈਪਨ ਹੈ, ਉਹ ਰੀਤ ਮਹਿੰਦਰ ਸਿੰਘ ਦੇ ਨਾਮ ਦੀ ਜੱਜਮੈਂਟ ਆ 2019 ਦੀ ਹਾਈ ਕੋਰਟ ਦੀ, ਜਿਹਦੇ ਵਿੱਚ 2022 ਦੇ ਵਿੱਚ ਆਪਣੇ ਭਗਵੰਤ ਮਾਨ ਸਾਹਿਬ ਨੇ ਆਰਡਰ ਕੀਤਾ ਸੀ ਵੀ ਉਹ ਜੱਜਮੈਂਟ ਦੇ ਬੇਸ ਤੇ ਅਸੀਂ ਬੈਨ ਲਗਾ ਰਹੇ ਹਾਂ ਕਿ ਕੋਈ ਵੀ ਬੰਦਾ ਆਪਣਾ ਅਸਲਾ ਜਿਹੜਾ ਵੈਪਨ ਹੈ ਉਹ ਮਤਲਬ ਉਹ ਸੋਸ਼ਲ ਮੀਡੀਆ ਤੇ ਨਹੀਂ ਦਿਖਾਏਗਾ। ਬਟ ਉਹ ਅਸੀਂ ਵੀਡੀਓ ਕੋਰਟ 'ਚ ਪੇਸ਼ ਕੀਤੀ ਹੈ ਔਰ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਦਿਖਾਈ ਸੀਗੀ ਵੀ ਉਹ ਜਿਹੜਾ ਵੈਪਨ ਹੈ ਇਹਨੇ ਜਿਹੜਾ ਅਸਲਾ ਉਹ ਦਿਖਾਇਆ, ਜਿਹਦੇ ਕਰਕੇ ਇੱਕ FIR ਇਹਦੇ ਤੇ ਹੋਰ ਹੋਈ ਹੈ ਔਰ ਉਸੇ FIR 'ਚ ਵੀ ਇਹਨੂੰ ਉਸ FIR 'ਚ ਵੀ ਅਰੈਸਟ ਪਈ ਹੈ ਔਰ ਦੂਸਰਾ ਪਹਿਲੇ ਵਾਲੀ ਬੇਲ ਵੀ ਇਹਦੀ ਕੈਂਸਲ ਹੋ ਗਈ।
ਅੱਛਾ ਵਕੀਲ ਸਾਹਿਬ, ਇੱਕ ਮੈਟਰ ਇਹ ਹੈ ਵੀ ਕੁਝ ਪੁਲਿਸ ਅਧਿਕਾਰੀ ਕਿਸੇ ਵੱਡੇ ਰੈਂਕ ਵਾਲੇ ਅਫਸਰ ਨੂੰ ਵੀ ਕਿਤੇ ਗਲਤ ਬੋਲਿਆ ਗਿਆ ਸੀ ਉਹਨਾਂ ਵੱਲੋਂ, ਪ੍ਰਿੰਕਲ ਵੱਲੋਂ।
ਉਹਦੇ ਵਿੱਚ ਇਹ ਨਾਮ ਲੈ ਰਹੇ ਆ ਜੀ, SHO ਸਾਹਿਬ ਦਾ ਵੀ ਲੈ ਰਹੇ ਆ। ਚਲੋ ਮੈਂ ਉਸ ਗੱਲ 'ਚ ਨਹੀਂ ਆਉਣਾ ਚਾਹੁੰਦਾ, ਬਟ ਇਹ ਇਹਨਾਂ ਨੇ ਨਾਮ ਉਹਦੇ 'ਚ ਕੁਝ ਪੁਲਿਸ ਅਫਸਰਾਂ ਦਾ ਵੀ ਲਿਆ, ਕੁਝ ਮੁਲਾਜ਼ਮਾਂ ਦਾ ਵੀ ਲਿਆ, ਮੇਰੇ ਨਾਲ ਆਹ ਹੋਇਆ, ਜੇਲ੍ਹ 'ਚ ਮੇਰੇ ਨਾਲ ਇਦਾਂ ਹੋਇਆ। ਜੋ ਇਦਾਂ ਦੀਆਂ ਗੱਲਾਂ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀਆਂ ਹੁੰਦੀਆਂ, ਮੈਨੂੰ ਲੱਗਦਾ ਕਿ ਉਹ ਬਾਹਰ ਆ ਕੇ ਨਹੀਂ ਕਰਨੀਆਂ ਚਾਹੀਦੀਆਂ ਜਦ ਤੱਕ ਉਹ ਕੇਸ ਚੱਲ ਰਿਹਾ। ਉਹ ਸਾਰੀਆਂ ਗੱਲਾਂ ਕਰਨ ਕਰਕੇ, ਉਸ ਤੋਂ ਇਲਾਵਾ ਬੋਲਣ ਕਰਕੇ, ਗਲਤ ਬੋਲਣ ਕਰਕੇ ਉਹ FIR
remand ਤੇ ਭੇਜਿਆ ਗਿਆ ਕਿ ਜੁਡੀਸ਼ੀਅਲ ਭੇਜਦਾ?
ਹਾਂਜੀ, ਇੱਕ ਦਿਨ ਦਾ ਰਿਮਾਂਡ ਦਿੱਤਾ ਜੀ ਅੱਜ ਕੋਰਟ ਨੇ ਇਹਨਾਂ ਦਾ।
ਤੇ ਮੈਡੀਕਲ ਹੋ ਗਿਆ ਜੀ ਉਹਦਾ?
ਮੈਡੀਕਲ ਹਾਂਜੀ, ਕੱਲ ਕਰਾ ਕੇ ਲੈ ਕੇ ਆਏ।
ਸਰ, ਗੱਲ ਕਰੀਏ ਤਾਂ ਉਹਨਾਂ ਨੇ ਜਾਂਦੇ ਹੋਏ ਕਿਹਾ ਕਿ ਝੂਠਾ ਮੁਕੱਦਮਾ ਜੀ ਸਰ, ਕੀ ਮਾਮਲਾ ਸੀਗਾ ਅੱਜ ਪ੍ਰਿੰਕਲ ਨੂੰ ਜਿਹੜਾ ਪੇਸ਼ ਕੀਤਾ ਕੋਰਟ?
ਝੂਠਾ ਮੁਕੱਦਮਾ।
ਇੱਕ ਮੁਕੱਦਮਾ ਦਰਜ ਹੋਇਆ 278 ਨੰਬਰ 17 ਤਰੀਕ ਨੂੰ।
ਜੀ।
ਕੋਈ ਫੇਸਬੁੱਕ ਤੇ ਇੰਟਰਵਿਊ ਦੇ ਕੇ ਲਾਈਵ ਇੱਕ ਐਡਵੋਕੇਟ ਨੂੰ ਗਲਤ ਬੋਲਿਆ ਸੀ।
ਅੱਛਾ ਜੀ। ਸੋ ਅੱਜ
ਇਹਦਾ ਮੁਕੱਦਮਾ ਦਰਜ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ।
ਤਾਂ ਸਰ, ਕੋਈ ਪੁਰਾਣੀ ਬੇਲ ਵੀ ਕੋਈ ਕੈਂਸਲ ਹੋਈ ਹੈ ਅੱਜ ਕੋਈ ਕੋਰਟ 'ਚ?
ਇਹ ਚ ਅੱਜ ਇੱਦਾਂ ਪੁਰਾਣੀ ਬੇਲ ਦੀ ਹੋਈ ਸੀ ਪਹਿਲਾਂ ਇੱਕ ਮੁਕੱਦਮੇ ਚ, ਰਬਨ ਤੋਂ ਚ ਬੇਲ ਕੈਂਸਲ ਹੋਈ।
ਠੀਕ, thank you.